ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਰਿਆੜ ਵਾਲਾ, ਭਾਰਤੀ ਕਿਸਾਨ ਸਿੱਧੂਪੁਰ ਵੱਲੋਂ ਅਸੀਂ ਕੱਲ ਆਹ ਮਸ਼ੀਨ ਲਿਆਂਦੀ ਹੈਗੀ, ਜਿਹੜੀ ਇੰਸਪੈਕਟਰਾਂ ਕੋਲੇ ਹੈਗੀ। ਇੰਸਪੈਕਟਰ ਸਾਹਿਬ ਉਹ ਕਹਿੰਦੇ ਸਾਨੂੰ ਇਹਦੀ ਇੱਥੋਂ ਸੀਲ ਪੱਟ ਕੇ ਰਿਲੇ ਵਧਾਓ। ਇਹਦੇ ਦੋ ਪੁਆਇੰਟ ਫਰਕ ਪਾਉਂਦੀ ਹੈਗੀ, ਪੂਰੇ ਦੋ ਪੁਆਇੰਟਾਂ ਦਾ ਫਰਕ ਆ ਇੰਸਪੈਕਟਰਾਂ ਦੀ ਮਸ਼ੀਨ ਨਾਲੋਂ। ਜਾਂ ਤਾਂ ਇਹ ਕੰਪਨੀ ਦੀ ਜਿਹੜੀ ਮਸ਼ੀਨ ਬਣਾਈ ਆ, ਇਹ ਗਲਤ ਬਣਾਈ ਆ, ਜਾਂ ਇੰਸਪੈਕਟਰਾਂ ਦੇ ਉਹਨਾਂ ਦੀਆਂ ਮਸ਼ੀਨਾਂ ਗਲਤ ਹੈਗੀਆਂ। ਇਹ ਆਹ ਸੀਲ ਲੱਗੀ ਵੀ ਆ, ਉਹ ਕਹਿੰਦੇ ਸੀਲ ਪੱਟ ਕੇ ਇੱਥੋਂ ਇਹਦੀ ਰਿਲੇ ਵਧਾ ਲਓ ਵੀ ਉਹੀ ਮੁਲਕ ਚ ਰੇਹ ਕੱਢੂਗੀ, ਉਹੀ ਕੱਢੂਗੀ। ਹੁਣ ਦੋ ਪੁਆਇੰਟਾਂ ਦਾ ਫਰਕ ਪਾਉਂਦੀ ਆ। ਜੇ ਇਹ ਪੰਦਰਾਂ ਕੱਢਦੀ ਆ, ਉਹਨਾਂ ਲਈ ਸਤਾਰਾਂ ਕੱਢਦੀ ਆ। ਜੇ ਇਹ ਉੱਨੀ ਕੱਢਦੀ ਆ, ਉਹਨਾਂ ਲਈ ਇੱਕੀ ਕੱਢਦੀ ਆ ਇੰਸਪੈਕਟਰਾਂ ਵਾਲੀ ਮਸ਼ੀਨ। ਸਾਰੇ ਲੋਕ ਖੱਜਲ ਹੋ ਰਹੇ ਨੇ, ਬਹੁਤ ਪਰੇਸ਼ਾਨ ਹੋ ਰਹੇ ਨੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਆ, ਕੋਈ ਇਹਨਾਂ ਕਿਸਾਨਾਂ ਦਾ ਹੱਲ ਕਰੋ, ਜਿਹੜੇ ਕਿਸਾਨ ਵੀਹ ਵੀਹ ਪੱਚੀ ਪੱਚੀ ਦਿਨ ਹੋ ਗਏ ਮੰਡੀਆਂ 'ਚ ਰੁਲ ਰਹੇ ਨੇ। ਤੇ ਆਹ ਮਸ਼ੀਨ ਉਹ ਦਿਖਾ ਦੇ, ਉਹੀ ਮਸ਼ੀਨ ਆ ਜਿਹੜੀ ਇੰਸਪੈਕਟਰਾਂ ਕੋਲੇ ਆ। ਇਹਦੀਆਂ ਸੀਲਾਂ ਲੱਗੀਆਂ ਵੀ ਉਵੇਂ ਕਰੀ। ਆਹ ਸੀਲ ਤੋਂ ਕਹਿੰਦੇ ਇਹਨੂੰ ਪੱਟ ਕੇ ਇੱਥੋਂ ਦੀ ਰਿਲੇ ਵਧਾ ਲਓ, ਅਸੀਂ ਉਹ ਨਹੀਂ ਕਰਦੇ। ਜਾਂ ਤਾਂ ਇਹ ਕੰਪਨੀ ਨੇ ਗਲਤ ਬਣਾਈ ਹੈਗੀ, ਜਾਂ ਇਹ ਜਿਹੜੇ ਇੰਸਪੈਕਟਰਾਂ ਕੋਲੇ ਉਹਨਾਂ ਨੇ ਗਲਤ ਬਣਾਈ ਆ। ਇਹ ਚੀਜ਼ ਦਾ ਹੁਣ ਮਾਰਕੀਟ ਕਮੇਟੀ ਵਾਲੇ, ਹੋਰ ਇੰਸਪੈਕਟਰ ਸਾਹਿਬ ਪਨਗਰੇਨ ਵਾਲੇ ਸਾਨੂੰ ਇਨਸਾਫ ਦੇ ਦੇਣ ਵੀ ਇਹ ਮਸ਼ੀਨ ਗਲਤ ਆ, ਉਹਨਾਂ ਦੀ ਗਲਤ ਆ। ਨਹੀਂ, ਅਸੀਂ ਕੱਲ ਤੋਂ ਇਹਦਾ ਕੋਈ ਤਿੱਖਾ ਵਿਰੋਧ ਕਰਾਂਗੇ, ਇੰਸਪੈਕਟਰਾਂ ਨੂੰ ਦਾਣਾ ਮੰਡੀ 'ਚ ਘੇਰਾਂਗੇ ਅਸੀਂ, ਜਾਂ ਕੋਈ ਹੋਰ ਅਸੀਂ ਮੁਲਾਜ਼ਮਾਂ ਕੋਲੇ ਇਹਨਾਂ ਦੀ ਸ਼ਿਕਾਇਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਇੰਸਪੈਕਟਰ ਸਾਹਿਬ ਮੁਰਦਾਬਾਦ।